ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu boutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏਂਗੇ। ਮਸ਼ੀਨ ਵਰਕ ਦੇ ਵਿੱਚ ਸੂਟ ਨੇ, ਵਧੀਆ ਨਵੇਂ ਡਿਜ਼ਾਈਨ ਨਾਲ ਵੀ ਆਪਣੇ ਤਿਆਰ ਕਰਵਾਏ ਹੋਏ ਨੇਗੇ, ਵਧੀਆ ਫੈਬਰਿਕ ਦੇ ਉੱਪਰ ਰੈਡੀ ਕਰਵਾਏ ਨੇ। ਫੈਬਰਿਕ ਦੀ ਸਿਲੈਕਸ਼ਨ ਜਿਹੜੀ ਉਹ ਤੁਹਾਡੀ ਆਪਣੀ ਹੀ ਹੋਊਗੀ, ਤੁਸੀਂ ਫੈਬਰਿਕ ਆਪਣੀ ਪਸੰਦ ਦੇ ਅਨੁਸਾਰ ਕੋਈ ਵੀ ਕਰਵਾ ਸਕਦੇ ਹੋ। ਵਰਕ ਤੁਸੀਂ ਦੇਖ ਕੇ ਆਪਣਾ ਸੇਮ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ, ਕਿਉਂਕਿ ਹਰ ਇੱਕ ਤਰ੍ਹਾਂ ਦੀ ਫੈਬਰਿਕ ਵੀਅਰ ਕਰਨ ਦਾ ਆਪਣਾ ਆਪਣਾ ਹਨਾ ਵੀ ਹੈਬਿਟ ਹੁੰਦੀ ਹੈ ਕਿ ਕੋਈ ਆਪਣੇ ਸਿੰਥੈਟਿਕ ਫੈਬਰਿਕ ਵੀ ਵੀਅਰ ਕਰ ਲੈਂਦਾ, ਕਿਸੇ ਨੂੰ ਸੂਟ ਨਹੀਂ ਹੁੰਦੀ ਸਿੰਥੈਟਿਕ ਫੈਬਰਿਕ, ਕੋਈ ਆਪਣੀ ਕਾਟਨ ਹੀ ਵੀਅਰ ਕਰਦਾ, ਕੋਈ ਮਸਲੀਨ ਨੂੰ ਜ਼ਿਆਦਾ ਪਸੰਦ ਕਰਦਾ, ਕੋਈ ਜਾਰਜਟ ਨੂੰ ਜ਼ਿਆਦਾ ਪਸੰਦ ਕਰਦਾ। ਤੇ ਜਿਸੇ ਵੀ ਤੁਹਾਡੇ ਅਕੋਰਡਿੰਗ ਜੋ ਤੁਹਾਨੂੰ ਫੈਬਰਿਕ ਪਸੰਦ ਹੋਊਗੀ, ਤੁਸੀਂ ਉਹੀ ਫੈਬਰਿਕ ਦੱਸ ਕੇ ਆਪਣਾ ਡਿਜ਼ਾਈਨ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ, sandhuboutique kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲਾ ਆਪਣਾ ਰਾਮਟੈਕਸ ਕਾਟਨ ਤੇ ਤਿਆਰ ਹੈਗਾ, ਆਲ ਓਵਰ ਸੂਟ ਆਪਣੇ। ਤੁਸੀਂ ਸਾਡੇ ਮੈਚਿੰਗ ਦਾ ਕਾਫੀ ਦੇਖੇ ਹੋਣਗੇ ਇਦਾਂ ਦੇ ਮੈਚਿੰਗ ਦਾ, ਸਾਡੇ ਵਾਈਟ ਬਾਟਮ ਦੇ ਨਾਲ ਤੁਸੀਂ ਕਾਫੀ ਸੂਟ ਦੇਖੇ ਹੋਣਗੇ, ਬਾਟਮ ਦੇ ਉੱਪਰ ਵਰਕ ਕੀਤਾ ਹੋਇਆ। ਇਹ ਆਪਣੇ ਆਲ ਓਵਰ ਸੂਟ ਰੈਡੀ ਕਰਵਾਇਆ, ਦੇਖੋ ਇਹਦਾ ਰਾਮਟੈਕਸ ਕਾਟਨ ਦੇ ਵਿੱਚ ਕਾਫੀ ਸਾਰੇ ਸਾਡੇ ਇਹਦੇ ਨਾਲ ਦੇ ਸੂਟ ਰੈਡੀ ਹੋਏ ਨੇਗੇ, ਕਾਫੀ ਕਲਰਾਂ ਦੇ, 4-5 ਕਲਰ ਇਹਦੇ ਵਿੱਚ, ਪੀਚ, ਮਹਿੰਦੀ ਤੇ ਜਾਮਣੀ ਜਾਂ ਤੇ ਇੱਕ ਇਹ ਸਕਾਈ ਕਲਰ ਹਨਾ, ਕਾਫੀ ਸਾਰੇ ਕਲਰ ਨੇਗੇ। ਇਹ ਆਪਣਾ ਆਲ ਓਵਰ ਹੋਇਆਗਾ ਰੈਡੀ। ਹਾਂਜੀ, ਇਹ ਰਾਮਟੈਕਸ ਕਾਟਨ ਦੇ ਦੇਖੋ ਆਪਣੇ ਸੂਟ ਨੇ, ਆਲ ਓਵਰ ਤੇ ਆਪਣੇ ਦਾ ਵਰਕ ਕਰਵਾਇਆ। ਜਿਹੜੇ ਹੁਣ ਸਾਨੂੰ ਡੇਲੀ ਸਾਡੀ ਵੀਡੀਓ ਦੇਖਦੇ ਨੇਗੇ ਉਹਨਾਂ ਨੂੰ ਪਤਾ ਹੈਗਾ, ਇਹਦੇ ਨਾਲ ਆਪਾਂ ਵਾਈਟ ਬਾਟਮ ਲਗਵਾ ਕੇ ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੁੰਦਾ। ਕਾਫੀ ਸਾਰੇ ਸੂਟ ਆਪਣੇ ਇਦਾਂ ਦੇ ਸੇਲ ਹੋਏ ਨੇਗੇ ਵਾਈਟ ਬਾਟਮ ਦੇ ਨਾਲ। ਇਹ ਦੇਖੋ ਆਪਣੇ ਦਾ ਸਕਾਈ ਜੇ ਕਲਰ ਦਾ ਸੂਟ ਹੈਗਾ, ਵਿੱਚ ਨਾਲ ਇਹਦੇ ਦੇਖੋ ਉਵੇਂ ਹੀ ਵਾਈਟ ਜੇ ਕਲਰ ਦੇ ਨਾਲ ਆਪਾਂ ਨੇ ਇਹਦੇ ਵਿੱਚ ਵਰਕ ਬੂਟੀ ਪਵਾਈ ਹੈਗੀ ਤੇ ਆਹ ਵਾਲਾ ਵਰਕ ਦੇਖੋ ਇਹਦੇ ਉੱਪਰ ਆ ਗਿਆ, ਦੋ ਫੁੱਲ ਇਹਦੇ ਉੱਪਰ ਆ ਗਏ ਇਦਾਂ ਨੈਕ ਦੇ ਉੱਪਰ, ਫਿਰ ਇਹਦੀ ਬਾਂਹ ਦੇ ਉੱਪਰ ਆਹੀ ਫੁੱਲ ਨੇ ਜਿਹੜੇ ਇਹਦੇ ਬਾਂਹ ਦੇ ਉੱਪਰ ਆ ਗਏ। ਕਾਫੀ ਸੋਹਣਾ ਜਿਹਾ ਡਿਜ਼ਾਈਨ ਆਪਣਾ ਤਿਆਰ ਹੋਇਆ ਹੈਗਾ ਇਹਦਾ। ਤੇ ਇਹਦੇ ਨਾਲ ਆਪਣਾ ਸੁਪਰਨੈਟ ਦਾ ਦੁਪੱਟਾ ਹੈਗਾ, ਸੁਪਰਨੈਟ ਦਾ ਦੁਪੱਟਾ ਤਿਆਰ ਕਰ ਆਪਾਂ ਵਾਈਟ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਇਹਦਾ ਆਲ ਓਵਰ ਸੂਟ ਆ, ਤੁਸੀਂ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਬਾਟਮ ਦੇ ਉੱਪਰ ਵਰਕ ਵੀ ਲੈ ਸਕਦੇ ਹੋਗੇ। ਤੁਸੀਂ ਸਾਡਾ ਪਿਛਲੇ ਵੀਡੀਓ ਕੱਢ ਕੇ ਦੇਖ ਸਕਦੇ ਹੋਗੇ, ਉਹਦੇ ਵਿੱਚ ਆਪਣਾ ਵਾਈਟ ਬਾਟਮ ਦੇ ਨਾਲ ਇਦਾਂ ਦੇ ਸੂਟ ਤਿਆਰ ਹੋਏ ਹੋਏ ਸੀਗੇ। ਕਾਫੀ ਸੋਹਣੀ ਜਿਹੀ ਦੇਖੋ ਖੂਬਸੂਰਤ ਜਿਹੀ ਡਿਜ਼ਾਈਨਿੰਗ ਆ ਗਈ ਆਪਣੀ। ਆਪਣਾ ਨੈਕਸਟ ਸੂਟ ਹੈਗਾ, ਇਹ ਆਪਣਾ ਟੈਬੀ ਸਿਲਕ ਤੇ ਰੈਡੀ ਹੋਗਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਇਹ ਆਪਣਾ ਜਿਹੜਾ ਗ੍ਰੀਨ ਜਿਹਾ ਕਲਰ ਹੈਗਾ, ਪਿਸਤਾ ਗ੍ਰੀਨ ਜਿਹਾ ਕਲਰ ਹੈਗਾ ਤੇ ਇਹ ਆਪਣੇ ਏਦਾਂ ਰੈਡੀ ਕਰਵਾਇਆ। ਇਹ ਚਾਕਾਂ ਵਾਲਾ ਡਿਜ਼ਾਈਨ ਹੈਗਾ ਆਪਣਾ ਮਸ਼ੀਨ ਵਰਕ ਦੇ ਵਿੱਚ।
ਹਾਂਜੀ, ਫੋਨ ਦੇ ਵਿੱਚ ਇਹ ਸ਼ਾਇਦ ਸਹੀ ਕਲਰ ਨਹੀਂ ਆਉਂਦਾ ਹੋਊ, ਕਿਉਂਕਿ ਇਹੋ ਜਿਹੇ ਜਿਹੜੇ ਕਲਰ ਹੁੰਦੇ ਨੇਗੇ ਉਹ ਜਾਂ ਤਾਂ ਜ਼ਿਆਦਾ ਡਾਰਕ ਆਉਂਦੇ ਹੁੰਦੇ ਨੇ ਜਾਂ ਬਿਲਕੁਲ ਲਾਈਟ ਆ ਜਾਂਦੇ ਨੇ ਕੈਮਰੇ ਦੇ ਵਿੱਚ। ਇਹ ਕੰਚਈ ਜਿਹੜਾ ਆਪਣਾ ਗ੍ਰੀਨ ਜਿਹਾ ਸ਼ੇਡ ਕਹਿੰਦੇ ਹੁੰਦੇ ਆਪਾਂ, ਸੋਹਣਾ ਜਿਹਾ ਕਲਰ ਕਹਿੰਦੇ ਹੁੰਦੇ, ਰਾਮਾ ਗ੍ਰੀਨ ਜਿਹਾ, ਉਹ ਵਾਲਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਤੇ ਆਹ ਵਾਲਾ ਦੇਖੋ, ਇਹ ਚਾਕਾਂ ਦੇ ਉੱਪਰ ਮਸ਼ੀਨ ਵਰਕ ਦੇ ਨਾਲ ਤਿਆਰ ਆ। ਇਹ ਤੁਸੀਂ ਸਾਡਾ ਜਿਹੜਾ ਵਰਕ ਆ ਅਣਗਿਣਤ ਸੂਟਾਂ ਦੇ ਉੱਪਰ ਦੇਖਿਆ ਹੋਊਗਾ। ਇਹ ਬਲੂ ਕਲਰ ਤੇ ਵੀ, ਬਲੂ ਕਲਰ ਦੇ ਵਿੱਚ ਇੱਕ ਸਾਡਾ ਸੇਮ ਰੈਡੀ ਵੀ ਹੋ ਰਿਹਾ ਹੈਗਾ। ਤੇ ਇਹ ਤੁਸੀਂ ਸਾਡਾ ਜਾਰਜੱਟ ਤੇ ਵੀ, ਪਸ਼ਮੀਨੇ ਤੇ ਵੀ, ਪਤਾ ਨਹੀਂ ਇਹ ਕਿੱਥੇ ਕਿੱਥੇ ਬਣਿਆ ਹੈਗਾ। ਜਿਵੇਂ ਵੀ ਬਲੈਕ ਸੂਟ ਦੇ ਵਾਂਗ ਕਾਫੀ ਆਪਣਾ ਚੱਲਿਆ ਹੋਇਆ ਹੈਗਾ। ਦੇਖੋ, ਇਹ ਆਪਣਾ ਨੈਕ ਤੇ ਵਗੈਰਾ ਤੇ ਕੋਈ ਵਰਕ ਨਹੀਂ ਕਰਵਾਇਆ ਤੇ ਬਾਹਾਂ ਦੇ ਉੱਪਰ ਵਰਕ ਆਊਗਾ। ਆਹ ਵਾਲਾ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ ਆਊਗਾ। ਤੇ ਨਾਲ ਇਹਦੇ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਾਇਆ, ਕਮਲ ਚਨੂਨ ਦਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਦੇਖੋ, ਇਦਾਂ ਇਹਦੀ ਸਾਰੀ ਟਾਈ ਡਾਈ ਹੋਈ ਹੋਈ ਹੈ। ਬਹੁਤ ਸੋਹਣਾ ਆਪਣਾ ਸੂਟ ਆ, ਦੁਪੱਟਾ ਹੈਗਾ, ਕਿੰਨਾ ਸੋਹਣਾ ਦੇਖੋ ਤਿਆਰ ਹੋਇਆ ਹੈਗਾ। ਬਾਕੀ ਜਿਹੜੀ ਫੈਬਰਿਕ ਦੀ ਸਿਲੈਕਸ਼ਨ ਆ ਉਹ ਤੁਹਾਡੀ ਆਪਣੀ ਹੋ ਸਕਦੀ ਹੈਗੀ, ਤੁਸੀਂ ਆਪਣੀ ਜਿਵੇਂ ਤੁਹਾਨੂੰ ਪਸੰਦ ਹੋਵੇ ਉਵੇਂ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਜਿਹਾ ਡਿਜ਼ਾਈਨ ਆਪਣਾ ਮਸ਼ੀਨ ਵਰਕ ਦੇ ਵਿੱਚ। ਸੇਮ ਕਰਵਾਉਣਾ ਸੇਮ ਕਰਵਾ ਸਕਦੇ ਹੋਗੇ, ਅਗਲਾ ਡਿਫਰੈਂਟ ਵਰਕ ਦੇ ਨਾਲ ਤੇ ਡਿਫਰੈਂਟ ਫੈਬਰਿਕ ਦੇ ਨਾਲ ਤੁਸੀਂ ਕਰਵਾਉਣਾ ਉੱਦਾਂ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਆਪਣਾ ਵਧੀਆ ਇਹ ਪਾਰਟੀ ਵੀਅਰ ਜਿਹਾ ਵਰਕ ਹੈਗਾ। ਤੁਸੀਂ ਸਿੰਥੈਟਿਕ ਫੈਬਰਿਕ ਤੇ ਵੀ, ਆਪਣਾ ਗਰਮੀਆਂ ਵਾਲੇ ਮਸਲੀਨ ਵਗੈਰਾ ਤੇ ਵੀ ਕਿਵੇਂ ਮਰਜ਼ੀ ਕਰਵਾਓ। ਹਾਂਜੀ, ਆਪਾਂ ਜਿਹੜਾ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਗ੍ਰੀਨ ਮਹਿੰਦੀ ਕਲਰ ਹੈਗਾ, ਬਿਲਕੁਲ ਲਾਈਟ ਜਿਹਾ ਮਹਿੰਦੀ ਕਲਰ ਹੈ ਜਿਹੜਾ ਆਪਾਂ ਗਰਮੀਆਂ ਵਿੱਚ ਵੀਅਰ ਕਰ ਸਕੀਏ। ਜ਼ਿਆਦਾ ਇਹ ਡਾਰਕ ਕਲਰ ਨਹੀਂ ਹੈਗਾ ਮਹਿੰਦੀ, ਬਿਲਕੁਲ ਲਾਈਟ ਜਿਹਾ ਗ੍ਰੀਨ ਕਲਰ ਹੈਗਾ ਇਹ। ਦੇਖੋ, ਲਾਈਟ ਮਹਿੰਦੀ। ਇਹ ਆਪਣੀ ਮਸਲੀਨ ਦੀ ਫੈਬਰਿਕ ਹੈਗੀ, ਮਸਲੀਨ ਦੀ ਫੈਬਰਿਕ ਆ ਤੇ ਆਪਣਾ ਜਿਹੜਾ ਮਹਿੰਦੀ ਜਿਹੜਾ ਕਲਰ ਹੈਗਾ। ਹਾਂਜੀ, ਜਿਹੜਾ ਇਹਦਾ ਵਰਕ ਹੈਗਾ ਦੇਖੋ ਆਪਣਾ, ਇਹ ਸਾਰਾ ਇਦਾਂ ਚਾਕਾਂ ਘੇਰੇ ਦੇ ਉੱਪਰ ਹੋਇਆ ਹੋਇਆ ਹੈਗਾ। ਸਾਰਾ ਇਦਾਂ ਚਾਕ ਘੇਰੇ ਦੇ ਉੱਪਰ ਵਰਕ ਆ ਜਿਹੜਾ ਆਪਣਾ ਹੋਇਆ ਹੋਇਆ ਹੈਗਾ। ਦੇਖੋ, ਸਾਰਾ ਐਦਾਂ ਬਣਿਆ ਹੋਇਆ ਹੈਗਾ ਸਾਰਾ ਇਹ। ਤੁਸੀਂ ਆਪਣੀ ਫੈਬਰਿਕ ਕੈਮਰਿਕ ਤੇ, ਮਸਲੀਨ ਤੇ, ਲਿਨਨ ਕਾਟਨ ਦੇ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋ। ਆਪਾਂ ਸਾਰਾ ਮਸ਼ੀਨ ਵਰਕ 'ਚ ਦੇਖੋ ਇਦਾਂ ਰੈਡੀ ਕਰਵਾਇਆ। ਕੱਲਾ ਘੇਰੇ ਦਾ ਵਰਕ ਕਰਵਾਉਣਾ ਤੁਸੀਂ ਤਾਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਐਦਾਂ ਹੀ ਸੇਮ ਡਿਜ਼ਾਈਨ ਰੈਡੀ ਕਰਵਾਉਣਾਗਾ, ਐਦਾਂ ਸੇਮ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੇਖੋ ਕੰਟਰਾਸਟ ਦੁਪੱਟਾ ਬਹੁਤ ਸੋਹਣਾ ਲੱਗੂਗਾ। ਜਿਵੇਂ ਆਹ ਰਸਟ ਔਰੇਂਜ ਸ਼ੇਡ ਹੈਗੀ, ਇਹਦੇ ਵਿੱਚ ਕੰਟਰਾਸਟ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਨਾਲ ਇਹਦੇ ਕੀਤਾ ਹੋਇਆ। ਤੁਸੀਂ ਭਾਵੇਂ ਟਾਈ ਡਾਈ ਕਰਵਾਓ। ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਦੇਖੋ, ਐਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈ। ਬਿਲਕੁਲ ਯੂਨੀਕ ਜਿਹੇ, ਸੋਬਰ ਜਿਹੇ ਆਪਾਂ ਥ੍ਰੈਡ ਲਾ ਕੇ ਸਾਰਾ ਜਿਹੜਾ ਸੂਟ ਇਹ ਰੈਡੀ ਕਰਵਾਇਆ। ਹੁਣ ਫੈਬਰਿਕ ਦੀ ਸਿਲੈਕਸ਼ਨ ਤੁਹਾਡੀ ਆਪਣੀ ਆ, ਪਰ ਮੈਨੂੰ ਕਿਸੇ ਤੇ ਵੀ ਆਪਣਾ ਕਰਵਾ ਸਕਦੇ ਹੋਗੇ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਤੇ। ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਉਹ ਆ ਚੁੱਕਿਆ ਹੈਗਾ। ਹਾਂਜੀ, ਸੇਮ ਰੈਡੀ ਕਰਵਾਉਣਾਗਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਜਿਹੜਾ ਇਹ ਸੂਟ ਹੈਗਾ, ਆਪਾਂ ਇਹ ਕੈਮਰਿਕ ਕਾਟਨ ਤੇ ਤਿਆਰ ਕਰਾਇਆ। ਕੈਮਰਿਕ ਕਾਟਨ ਦਾ ਸੂਟ ਆਪਣਾ, ਬਲੈਕ ਕਲਰ ਹੈ ਇਹਦਾ। ਬਹੁਤ ਸੋਹਣਾ ਹਲਕੀ ਜਿਹੀ ਡਿਜ਼ਾਈਨਿੰਗ ਨਾਲ ਆਪਾਂ ਰੈਡੀ ਕਰਵਾਇਆ। ਦੇਖੋ, ਇਹ ਜਿਹੜੇ ਵੱਡੇ ਵੱਡੇ ਫਲਾਰ ਨੇ ਮਸ਼ੀਨ ਵਰਕ ਦੇ ਨਾਲ ਆਪਾਂ ਘੇਰੇ ਦੇ ਉੱਪਰ ਰੈਡੀ ਕਰਵਾਏ ਨੇਗੇ। ਦੋ ਫਲਾਰ ਇਹ ਆਪਣੇ ਘੇਰੇ ਦੀ ਲੈਂਥ ਦੇ ਅਕੋਰਡਿੰਗ ਹਨਾ ਵੀ ਆਪਣੇ ਘੇਰੇ ਦੇ ਉੱਪਰ ਆਉਣਗੇ ਇਹ।
ਤੇ ਐਦਾਂ ਇਹ ਗ੍ਰੀਨ ਸ਼ੇਡ ਆ, ਪਿੰਕ ਸ਼ੇਡ ਆ ਤੇ ਵਿੱਚ ਆਫ ਵਾਈਟ ਆ। ਤਿੰਨ ਕਲਰਾਂ ਦਾ ਆਪਾਂ ਨੇ ਕੰਬੀਨੇਸ਼ਨ ਰੱਖਿਆ ਇਹਦੇ ਵਿੱਚ। ਸਿਰਫ ਇਹ ਘੇਰੇ ਦੇ ਉੱਪਰ ਹੀ ਡਿਜ਼ਾਈਨਿੰਗ ਆਊਗੀ ਆਪਣੀ ਦੋ ਫਲਾਵਰ ਵਾਲੀ। ਤੁਸੀਂ ਇਹ ਵਧਾਉਣੇ ਨੇਗੇ, ਤਿੰਨ ਕਰਾਉਣੇ ਨੇ, ਚਾਰ ਕਰਾਉਣੇ ਨੇ, ਉਹ ਤੁਹਾਡੀ ਆਪਣੀ ਚੋਇਸ ਆ। ਇਹਨਾਂ ਨਾਲ ਆਪਾਂ ਤੁਹਾਨੂੰ ਬੂਟੀ ਵਗੈਰਾ ਤੁਸੀਂ ਸ਼ਰਟ ਦੇ ਵਿੱਚ ਪਵਾਉਣੀ ਆ, ਉਦਾਂ ਨੂੰ ਹੈਵੀ ਕਰ ਸਕਦੇ। ਤੇ ਆਪਣਾ ਇਹਦੀ ਬਾਂਹ ਦੇ ਉੱਪਰ ਆਊਗਾ ਵਰਕ, ਦੇਖੋ ਇਦਾਂ ਇਹ ਵਾਲਾ ਬਾਂਹ ਦੇ ਉੱਪਰ ਕੀਤਾ ਹੋਇਆ ਹੈਗਾ ਆਹ ਵਾਲਾ ਵਰਕ। ਤੇ ਬਹੁਤ ਸੋਹਣਾ ਤੁਹਾਨੂੰ ਵਰਕ ਜਿਹੜਾ ਪੂਰਾ ਨੀਟ ਕਲੀਨ ਮਿਲੂਗਾ। ਦੇਖੋ ਜਿਹੜੀ ਵਰਕ ਦੀ ਸਫਾਈ ਹੈਗੀ ਬਹੁਤ ਜ਼ਿਆਦਾ ਹੈਗੀ, ਤੁਹਾਨੂੰ ਵਰਕ ਦੇ ਵਿੱਚ ਕੋਈ ਕੰਪਲੇਂਟ ਨਜ਼ਰ ਨਹੀਂ ਆਉਣੀ। ਇਹਦੇ ਨਾਲ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ। ਦੇਖੋ ਇਦਾਂ ਲੜਾਂ ਤੋਂ ਟਾਈ ਡਾਈ ਹੋਇਆ ਹੋਇਆ ਹੈਗਾ, ਵਿੱਚ ਜਿਹੜਾ ਗ੍ਰੀਨ ਸ਼ੇਡ ਹੈਗਾ ਆਪਾਂ ਉਹੀ ਜਿਹੀ ਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਵਧੀਆ ਡਿਜ਼ਾਈਨ ਦੇ ਨਾਲ, ਹਲਕੇ ਜਿਹੇ ਡਿਜ਼ਾਈਨ ਨਾਲ ਆਪਣਾ ਤਿਆਰ ਹੋਇਆ ਹੈਗਾ ਸੂਟ। ਬਲੈਕ ਕਲਰ ਆ। ਕੈਮਰਿਕ ਦੇ ਵਿੱਚ ਤੁਹਾਨੂੰ ਕਲਰ ਜਿਹੜੇ ਵੀ ਤੁਸੀਂ ਚਾਹੋ ਤੁਹਾਨੂੰ ਉਹੀ ਮਿਲ ਜਾਣਗੇ। ਕਾਫੀ ਸਾਰੇ ਕਲਰ ਆਪਣੇ ਕੋਲ ਕੈਮਰਿਕ ਵਿੱਚ ਹੈਗੇ ਨੇ। ਆਪਣੇ ਇੱਧਰਲੇ ਕਸਟਮਰਾਂ ਦੇ ਲਈ ਤਾਂ ਕੈਮਰਿਕ ਬੈਸਟ ਹੈਗੀ ਗਰਮੀਆਂ ਵਿੱਚ ਵੀਅਰ ਕਰਨ ਦੇ ਲਈ। ਜੇ ਆਪਣੇ ਫੋਰਨ ਵਾਲੇ ਕਸਟਮਰ ਨੇ ਕੋਈ ਇਹੀ ਡਿਜ਼ਾਈਨ ਰੈਡੀ ਕਰਵਾਉਣਾ, ਉਹ ਆਪਣਾ ਮਸਲੀਨ ਤੇ, ਲਿਨਨ ਕਾਟਨ ਵਗੈਰਾ ਤੇ, ਕਿਸੇ ਸਿੰਥੈਟਿਕ ਤੇ ਹਨਾ, ਉਹ ਕਰਵਾ ਸਕਦੇ ਨੇਗੇ। ਤੇ ਜੇ ਤੁਸੀਂ ਕੈਮਰਿਕ ਕਾਟਨ ਤੇ ਕਰਵਾਉਣਾ, ਕੈਮਰਿਕ ਕਾਟਨ ਦੇ ਵੀ ਆਪਣੇ ਕੋਲ ਕਲਰ ਕਾਫੀ ਸਾਰੇ ਨੇਗੇ। ਕੋਈ ਵੀ ਕਲਰ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਏ ਸੀਗੇ ਤੇ ਬਹੁਤ ਸੋਹਣੇ ਸੋਹਣੇ ਆਪਣੇ ਡਿਜ਼ਾਈਨ ਤਿਆਰ ਹੋਏ ਹੋਏ ਸੀਗੇ। ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਸੂਟ। ਅਗਰ ਤੁਸੀਂ ਆਪਣਾ ਡਿਫਰੈਂਟ ਫੈਬਰਿਕ ਦੇ ਨਾਲ, ਡਿਫਰੈਂਟ ਵਰਕ ਦੇ ਨਾਲ ਰੈਡੀ ਕਰਵਾਉਣਾ ਹੈ, ਉਹ ਤਾਂ ਵੀ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਬਾਕੀ ਜਿਵੇਂ ਤੁਹਾਡੀ ਚੋਇਸ ਹੋਈ, ਆਪਣੀ ਸਿਲੈਕਸ਼ਨ ਕਰਕੇ ਤੁਸੀਂ ਸਾਨੂੰ WhatsApp ਤੇ ਭੇਜ ਸਕਦੇ ਹੋ ਤੇ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।